ਜਿਹੜੇ ਟਰੈਕਟਰ ਦਿਖਾਵਾਂਗੇ ਪੰਜਾਬ ਨੰਬਰ ਨੇ ਬਾਈ ਜੀ?
ਹਾਂਜੀ, ਸਾਰੇ ਪੰਜਾਬ ਨੰਬਰ ਹੋਣਗੇ ਜੀ।
ਠੀਕ ਹੈ ਜੀ, ਐਫੀਡੈਵਿਟ ਵਾਲੇ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਜੈਸ ਜਾਂ ਨੋ ਹੀ ਦੱਸ ਦੇ ਬਈ, ਸੂਟ ਵਾਲੀ ਵੀ ਨਾ ਗੱਲ ਕਰ।
ਪਚਵੰਜਾ ਹਜ਼ਾਰ ਦਾ ਹੋਊਗਾ ਜੀ।
ਪੰਜਾਹ ਦਾ ਨਹੀਂ?
ਨਹੀਂ, ਪੂਰੇ ਪਚਵੰਜਾ ਹਜ਼ਾਰ ਟਰੈਕਟਰ ਦੇ ਦਿਆਂਗੇ। ਜਿਹੜਾ ਵੀਡੀਓ ਵੇਖ ਕੇ ਆਊਗਾ, ਦਸ ਹਜ਼ਾਰ ਡਿਸਕਾਊਂਟ ਦੇ ਦਿਆਂਗੇ।
ਠੀਕ ਹੈ ਜੀ, ਪੰਦਰਾਂ ਹਜ਼ਾਰ ਨਹੀਂ ਹੋਣਾ ਬਾਈ ਤੇ?
ਚਲੋ ਮਾਣ ਤਾਣ ਕਰ ਦਿਆਂਗੇ ਜਿੰਨਾ।
ਠੀਕ ਹੈ ਜੀ, ਪੰਦਰਾਂ ਹਜ਼ਾਰ ਰੁਪਏ ਕਰਵਾ ਦਾਂਗੇ। ਠੀਕ ਹੈ ਬਾਈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਗੇ। ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਸੀਗੇ ਤੇ ਬਾਈ ਆਪਣੇ ਨਾਲ ਆ ਕਰਮਜੀਤ, ਕਰਦੇ ਆ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਕਰਮਜੀਤ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ। ਤੇ ਇੱਥੋਂ ਬਿਨਾਂ ਮੇਨ ਲੋਕੇਸ਼ਨ ਬਾਈ ਕੀ ਹੈਗੀ?
ਆਪਣਾ ਚਿੜਕ ਪਿੰਡ ਹੈ ਜੀ।
ਠੀਕ ਹੈ ਜੀ।
ਮੋਗੇ ਤੋਂ ਦਸ ਕਿਲੋਮੀਟਰ ਸਾਈਡ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਅੱਜ ਤਿੰਨ ਲੈ ਕੇ ਆਏ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਛਿਆਨਵੇਂ ਪੰਜ ਸੌ ਬੱਤੀ ਜੀ।
ਠੀਕ ਹੈ ਜੀ।
ਅਠਤਾਲੀ ਇੱਕ ਸੌ ਇੱਕ ਜੀ।
ਠੀਕ ਹੈ ਬਾਈ ਜੀ। ਜਿਹੜੇ ਟਰੈਕਟਰ ਦਿਖਾਵਾਂਗੇ ਪੰਜਾਬ ਨੰਬਰ ਨੇ ਬਾਈ ਜੀ?
ਹਾਂਜੀ, ਸਾਰੇ ਪੰਜਾਬ ਨੰਬਰ ਹੋਣਗੇ ਜੀ।
ਠੀਕ ਹੈ ਜੀ, ਐਫੀਡੈਵਿਟ ਵਾਲੇ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਕਾਪੀ ਬਿਲਕੁਲ ਹਾਜ਼ਰ ਮਿਲੂਗੀ ਜੀ।
ਠੀਕ ਹੈ, ਲੈ ਵੀ ਕਾਪੀ ਕਾਗਜ਼ਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਕੀ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ?
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਮੰਡੀ ਦੀ ਲੋਕੇਸ਼ਨ ਹੈਗੀ ਹੈ ਬਾਈ ਜੀ?
ਮੋਗਾ ਬੁੱਗੀਪੁਰਾ ਚੌਂਕ ਜੀ।
ਬੁੱਗੀਪੁਰਾ ਚੌਂਕ।
ਹਾਂਜੀ।
ਠੀਕ ਹੈ ਬਾਈ ਜੀ। ਤੇ ਹਰ ਐਤਵਾਰ ਮੰਡੀ ਲੱਗਦੀ ਹੈ। ਤੇ ਵੀਡੀਓ ਸਟਾਰਟ ਕਰਦੇ ਆਪਾਂ ਫਾਰਮ ਟਰੈਕ ਸੱਠ ਤੋਂ। ਦੱਸੋ ਬਾਈ ਜੀ ਇਹਦੇ ਬਾਰੇ, ਕਿੰਨੇ ਮਾਡਲ ਆ ਗਿਆ ਬਾਈ ਜੀ?
ਹਾਂਜੀ ਹਾਂਜੀ। ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ।
ਠੀਕ ਹੈ, ਲੈ ਵੀ ਸਤਾਨਵੇਂ ਮਾਡਲ ਹੈਗਾ, ਮਤਲਬ ਮੇਰੇ ਜਨਮ ਦਾ ਗਾਣਾ।
ਹਾਂਜੀ ਹਾਂਜੀ।
ਠੀਕ ਹੈ, ਮੇਰਾ ਵੀ ਸਤਾਨਵੇਂ ਦਾ ਜਨਮ ਹੈ।
ਰੰਗ ਪੇਂਟ ਦਾ ਰੀਜਨਲ ਹੈ ਜੀ।
ਠੀਕ ਹੈ, ਲੈ ਵੀ ਰੰਗ ਪੇਂਟ ਦਾ ਸਾਰਾ ਓਰੀਜਨਲ ਹੈਗਾ।
ਹਾਂਜੀ
ਕੰਡੀਸ਼ਨ ਬਾਕੀ ਚੈੱਕ ਕਰਵਾ ਦੇ ਬਈ, ਪਤਾ ਵੀ ਲੱਗ ਰਿਹਾ ਹੈਗਾ ਵੀ ਓਰੀਜਨਲ ਹੀ ਆਣਾ ਬਈ।
ਹਾਂਜੀ
ਮਗਰਾਟ ਮੂਰੂਟ ਪੂਰੇ ਸਾਫ ਪਏ ਨੇ ਬਾਈ ਜੀ। ਠੀਕ ਹੈ ਬਾਈ ਜੀ। ਤੇ ਟਾਇਰ ਹੈਗੇ ਬਾਈ ਜੀ ਇਹਦੇ?
ਹਾਂਜੀ। ਟਾਇਰ ਮਗਲੇ ਪੰਜਾਹ ਪਏ ਜੀ, ਮੂਹਰਲੇ ਸੱਤਰ ਪਏ।
ਠੀਕ ਹੈ ਜੀ। ਠੀਕ ਹੈ ਜੀ, ਮੂਹਰਲੇ ਸੱਤਰ ਪੈਸੇ, ਮਗਰਲੇ ਪੰਜਾਹ ਪੈਸੇ ਆ। ਤੇ ਬੈਕ ਟਾਇਰ ਰਹਿ ਗਿਆ ਚੌਦਾਂ ਦੇਣਾ ਬਾਈ ਜੀ।
ਹਾਂਜੀ। ਡ ਓਕੇ ਜਮਾਂ ਜਗ੍ਹਾ ਚਲਾ ਕੇ ਵਾਹ ਕੇ ਕੋਈ ਵੀ ਜਾ ਸਕਦਾ ਜੀ।
ਇੰਜਨ ਗੇਅਰ ਕਿਵੇਂ ਬਾਈ? ਠੀਕ ਹੈ, ਤਸੱਲੀ ਹੈ ਗਲੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਬਾਜ ਬੂਜ ਵਗੈਰਾ?
ਨਾ, ਡਬਲ ਕਲੱਚ ਹੈ ਜੀ।
ਠੀਕ ਹੈ, ਲੈ ਵੀ ਡਬਲ ਕਲੱਚ ਹੈਗਾ, ਪੰਜਾਬ ਨੰਬਰ ਆ, ਪੀ ਬੀ ਤਿੰਨ ਬਠਿੰਡੇ ਦਾ ਬਾਈ।
ਬਠਿੰਡਾ ਨੰਬਰ ਹੈ ਜੀ।
ਠੀਕ ਹੈ ਬਾਈ ਜੀ। ਐਫੀਡੈਵਿਟ ਤੇ ਮਿਲੂਗਾ, ਲੋਨ ਵਗੈਰਾ ਹੋਣਾ ਨਹੀਂ ਹੈਗਾ, ਸਿੱਧੇ ਹੀ ਵਿਕ ਜੂਗਾ ਨੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਕਰਦੇ।
ਇੱਕ ਲੱਖ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ, ਹਾਂਜੀ।
ਜੈਸ ਜਾਂ ਨੋ ਹੀ ਦੱਸ ਦੇ ਬਈ, ਸੂਟ ਵਾਲੀ ਵੀ ਨਾ ਗੱਲ ਕਰ।
ਪਚਵੰਜਾ ਹਜ਼ਾਰ ਦਾ ਹੋਊਗਾ ਜੀ।
ਪੰਜਾਹ ਦਾ ਨਹੀਂ?
ਨਹੀਂ, ਪੂਰੇ ਪਚਵੰਜਾ ਹਜ਼ਾਰ ਟਰੈਕਟਰ ਦੇ ਦਿਆਂਗੇ।
ਠੀਕ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਦਾ, ਹਾਂਜੀ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ, ਟੂ ਸਟਾਰ ਚ ਆ ਬਾਈ ਜੀ, ਡੀਲੈਕਸ ਮਾਡਲ ਆ ਗਿਆ ਬਾਈ ਜੀ। ਤੇ ਕਹ ਲਈਏ ਗੋਲਾ ਹੰਡੀ ਵਾਲਾ ਕਹਿੰਦੇ ਨੇ ਆਪਣੇ। ਠੀਕ ਹੈ ਜੀ। ਬਾਹਰ ਪੰਪ ਹੈਗਾ। ਇੰਜਨ ਗੇਅਰ ਕਿਵੇਂ ਬਾਈ ਇਹਦਾ?
ਓਕੇ, ਕਲੋਜ਼ ਕਰਦਾ ਇੰਜਨ ਜੀ।
ਠੀਕ ਹੈ ਜੀ, ਕ੍ਰਾਸ ਕਰਦਾ ਇੰਜਨ ਹੈਗਾ।
ਹਾਂਜੀ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ।
ਛੇ ਝਰੀ ਹੈ ਜੀ।
ਛੇ ਝਰੀ ਆ, ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਹੈਗੇ, ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਟਾਇਰ ਮਗਲੇ ਸੱਠ ਪਏ ਜੀ, ਮੂਹਰਲੇ ਪੰਜਾਹ ਪਏ।
ਠੀਕ ਹੈ ਜੀ। ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਬਾਕੀ ਕੰਡੀਸ਼ਨ ਚੈੱਕ ਕਰਵਾ ਦੇ ਬਾਈ, ਫੁੱਲ ਸਾਫ ਪਿਆ ਹੈਗਾ ਟਰੈਕਟਰ। ਇੰਜਨ ਗੇਅਰ ਦਾ ਬਾਈ ਕਹਿੰਦਾ ਜਦੀ ਬਾਹ ਕੇ ਚੈੱਕ ਕਰਕੇ ਲੈ ਜਾਓ। ਤੇ ਨੰਬਰ ਪੰਜਾਬ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਆਪਾਂ ਮੁੱਲ ਦੋ ਲੱਖ ਪੰਤਾਲੀ ਹਜ਼ਾਰ ਕਰਦੇ ਹਾਂ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊ ਮੌਕੇ ਤੇ ਪੈਂਤੀ ਹਜ਼ਾਰ ਰੇਟ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ, ਪੈਂਤੀ ਹਜ਼ਾਰ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ, ਦਸ ਹਜ਼ਾਰ ਰੁਪਏ ਛੂਟ ਹੋ ਗਈ ਬਈ। ਟਰੈਕਟਰ ਕੱਟਿਆ ਜਾਊ ਪੁਰਾਣਾ, ਠੀਕ ਹੈ ਜੀ।
ਹਾਂਜੀ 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 ਹਾਂਜੀ
ਕੱਟਿਆ ਵੀ ਪੰਜਾਬ ਨੰਬਰ ਜਾਊਗਾ ਨਾ ਬਈ। ਠੀਕ ਹੈ ਬਾਈ ਜੀ। ਤੇ ਅੱਗੇ ਫਿਰ ਦਿਖਾਉਣੇ ਬਾਈ ਜੀ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ, ਠੀਕ ਹੈ ਬਾਈ ਜੀ। ਜ਼ਿਆਦਾਤਰ ਕਹ ਲਈਏ ਬਾਈ ਕੋਲ ਡਾਊਨ ਮਾਡਲ ਹੀ ਹੁੰਦੇ ਨੇਗੇ, ਠੀਕ ਹੈ ਬਾਈ ਜੀ। ਤੇ ਅੱਗੇ ਫਿਰ ਹੈਗਾ ਬਾਈ ਸਵਰਾਜ ਅੱਠ ਸੌ ਪਚਵੰਜਾ, ਬਾਹਰ ਪੰਪ ਵਾਲਾ, ਡੀਲੈਕਸ ਹਿੱਸੇ ਵਾਲਾ ਹੈਗਾ ਬਾਈ ਜੀ, ਸਾਦੀ ਕਟਾਈ ਚ ਆ ਗਿਆ।
ਹਾਂਜੀ
ਤੇ ਟਾਇਰ ਬਾਈ ਜੀ ਇਹਦੇ?
ਹਾਂਜੀ। ਟਾਇਰ ਪਚਾਨਵੇਂ ਪੈਸੇ ਮਗਰਲੇ ਜੀ।
ਠੀਕ ਹੈ, ਪਚਾਨਵੇਂ ਪੈਸੇ ਟਾਇਰ ਨੇ ਬਾਈ ਜੀ।
ਹਾਂਜੀ।
ਇੰਜਨ ਗੇਅਰ ਕਿਵੇਂ ਬਾਈ?
ਇੰਜਨ ਗੇਅਰ ਤਾਂ ਪੂਰਾ ਓਕੇ ਹੈ ਜੀ, ਕਲੋਸ ਕਰਦਾ ਇੰਜਨ ਹੈ ਜੀ।
ਇਹਦਾ ਵੀ ਕਲੋਜ਼ ਕਰਦਾ ਇੰਜਨ ਹੈਗਾ।
ਹਾਂਜੀ।
ਠੀਕ ਹੈ ਜੀ, ਬਾਕੀ
ਲਾ ਰਿਮਾਂ ਤੋਂ ਲੈ ਕੇ ਲਾ ਮਗਰਾਣਾ ਤੱਕ ਸਾਰਾ ਰੇਨ ਵਾਲੇ ਜੀ।
ਸਾਰਾ ਓਰੀਜਨਲ ਹੈਗਾ। ਠੀਕ ਹੈ, ਸਮਾਈ ਚੱਲਿਆ ਹੋਇਆ ਗਲੀ ਨਾ ਬਾਈ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ ਤੇ ਚੌਦਾਂ ਦੇ ਟਾਇਰਾਂ ਚ ਆ ਗਿਆ। ਤੇ ਟਾਇਰ ਇਹਦੇ ਪੈਸੇ ਬਾਈ ਜੀ?
ਨਾ, ਪਚਾਨਵੇਂ ਪੈਸੇ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਬੈਕ ਸਾਈਡ ਤੋਂ ਦਿਖਾ ਦੇ ਬਈ, ਬੈਕ ਸਾਈਡ ਤੋਂ ਵੀ ਛੇ ਚੀਰੀ ਚ ਆ ਗਿਆ ਬਾਈ ਜੀ।
ਛੇ ਚਾਰ ਜੀ।
ਠੀਕ ਹੈ ਜੀ, ਲੈ ਵੀ ਛੇ ਚੀਰੀ ਚ ਆ ਗਿਆ ਬਾਈ ਜੀ।
ਹਾਂਜੀ
ਬਾਕੀ ਤੁਹਾਨੂੰ ਬਈ ਆਪਾਂ ਵਿੱਚੋਂ ਖੋਲ ਕੇ ਦਿਖਾ ਦਈਏ, ਆਇਆ ਕਰ ਜਸਮੀਤ। ਲਓ ਵੀ, ਬਾਕੀ ਵਿੱਚੋਂ ਚੈੱਕ ਕਰ ਸਕਦੇ ਹੋ, ਪੂਰਾ ਸਾਫ ਹੈ ਨਾ ਬਈ ਵਿੱਚੋਂ ਵੀ, ਮਾਡਲ ਦੇ ਹਿਸਾਬ ਨਾਲ ਵੀ ਪੂਰਾ ਫੁੱਲ ਸਾਫ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਮਾਡਲ ਹੈਗਾ ਸੀ ਬਾਈ ਜੀ ਇਹ ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਜੀ। ਦੋ ਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦਾ ਮੁੱਲ ਆਪਾਂ ਦੋ ਲੱਖ ਅੱਸੀ ਹਜ਼ਾਰ ਕਰਦੇ ਜੀ, ਮੌਕੇ ਤੇ ਮਾਨ ਜਿਹੜਾ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਡਿਸਕਾਊਂਟ ਦੇ ਦਿਆਂਗੇ।
ਠੀਕ ਹੈ ਜੀ, ਪੰਦਰਾਂ ਹਜ਼ਾਰ ਨਹੀਂ ਹੋਣਾ ਬਾਈ ਤੇ?
ਚਲੋ ਮਾਨ ਤਾਨ ਕਰ ਦਿਆਂਗੇ ਜਿੰਨਾ।
ਠੀਕ ਹੈ ਜੀ, ਪੰਦਰਾਂ ਹਜ਼ਾਰ ਰੁਪਏ ਕਰਵਾ ਦਾਂਗੇ। ਠੀਕ ਹੈ ਬਾਈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣਾ।
ਛਿਆਨਵੇਂ ਪੰਜ ਸੌ ਬੱਤੀ ਜੀ, ਅੜਤਾਲੀ ਇੱਕ ਸੌ ਇੱਕ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਕਰਮਜੀਤ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ, ਬਹੁਤ ਠੀਕ।
ਚਲੋ ਵੀ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।